ग्रेजुएशन बॉम्बे कॉलेज से की, बाद की पढ़ाई विदेशों से, अमेरिका और जर्मनी से, कॉमर्स कॉलेज से, ब्रिटिश से पढ़ाई की, लॉ की डिग्री की। उनकी डिग्रियों के बारे में अगर सोचे तो इतनी डिग्रियां हैं कि काउंटिंग में आज नहीं आती। माना जाता है कि उन्होंने 32 डिग्रियां की थी कुल, एमएससी, डीएससी, पीएचडी, तीन पीएचडी।
ਗੀਤ ਆ, ਉਹ ਵੀ ਇੱਥੇ ਹੀ ਆਪਣੀ ਰਚਨਾ ਪੇਸ਼ ਕਰਨਗੇ ਜੀ।
ਹਾਂਜੀ ਸਰ, ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਿਹੜਾ ਜਨਮ ਦਿਵਸ, ਉਹਦੇ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ 3 ਤਲਵਾੜਾ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਵਸ ਬਹੁਤ ਹੀ ਸ਼ਰਧਾ ਨਾਲ, ਬਹੁਤ ਉਤਸ਼ਾਹ ਨਾਲ, ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਔਰ ਅੱਜ ਦਾ ਜੋ ਪ੍ਰੋਗਰਾਮ ਸੀਗਾ, ਇਹਦਾ ਫੋਕਸ ਲੇਡੀ ਸ਼ਕਤੀ ਉੱਪਰ, ਨਾਰੀ ਸ਼ਕਤੀ ਔਰ ਬੱਚਿਆਂ ਉੱਪਰ ਸੀਗਾ। ਜੋ ਪ੍ਰੋਗਰਾਮ ਸੀ, ਉਹਦੇ ਵਿੱਚ ਇਹਨਾਂ ਬੀਬੀਆਂ ਔਰ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਆਪਣੇ ਆਪਣੇ ਵਿਚਾਰ ਰੱਖੇ। ਔਰ ਸੰਗਤ ਨੂੰ ਮੇਰੀ ਵੀ ਇਹ ਬੇਨਤੀ ਹੈਗੀ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜੋ ਫਿਲਾਸਫੀ ਹੈ, ਜੋ ਉਹਦੇ ਵਿਚਾਰ ਹਨ ਉਹਨਾਂ ਦੇ, ਉਹ ਸਾਰਿਆਂ ਨੂੰ ਫੋਲੋ ਕਰਨੇ ਚਾਹੀਦੇ ਆ। ਪ੍ਰੈਕਟੀਕਲ ਰੂਪ ਵਿੱਚ ਅਸੀਂ ਫੋਲੋ ਕਰਾਂਗੇ ਤਾਂ ਸਾਡਾ ਜੀਵਨ ਜਿਹੜਾ ਹੈਗਾ ਆ, ਉਹਦਾ ਜੀਵਨ ਪੱਧਰ ਉੱਚਾ ਹੋ ਜਾਊਗਾ।
भीमराव अंबेडकर जी का 133वां जन्मदिन आज यहाँ मनाया गया है तलवाड़ा के अंदर, संत गुरु रविदास जी मंदिर में। तो उनके जन्मदिन पर सभी बुद्धिजीवी लोग, समाज के अन्य लोग इकट्ठे हुए और उन्होंने बाबा साहब को जन्मदिन पर नमन किया और उनको स्मरण किया और उनकी नीतियों पे चलने के लिए प्रेरित किया कि आने वाली पीढ़ी उनके पद चिन्हों पे, उनके आदर्शों पे, उनके मूल्यों पर चलकर, जैसे समाज में उन्होंने समानता की बात करी, दूसरी चीज़ों की शिक्षा की बात करी, तो उस तरीके से शिक्षा एक ऐसा हथियार है जो मनुष्य के लिए ताकत बनता है। शिक्षा से ऊपर नॉलेज के लिए ज्ञान मनुष्य के लिए सबसे जरूरी है। उसके सिर पे, उसके बल पर इंसान तरक्की करता है। तो आज डॉक्टर साहब के जन्मदिन पर उनको याद किया गया, उनको नमन किया गया।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਬਹੁਤ ਹੀ ਚਾਵਾਂ ਦੇ ਨਾਲ ਗੁਰੂ ਘਰ ਵਿਖੇ ਜਨਮ ਦਿਨ ਮਨਾਇਆ ਗਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿਨ੍ਹਾਂ ਨੇ ਸਾਨੂੰ ਇੱਕ ਲੈਸਨ ਦਿੱਤਾ, ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਸਾਡੀ ਜਿਹੜੀ ਸਮੁੱਚੀ ਟੀਮ ਆ ਇਸ ਮਿਸ਼ਨ ਦੇ ਉੱਤੇ ਲਗਾਤਾਰ ਕੰਮ ਕਰ ਰਹੀ ਹੈ, ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਮਾਧਿਅਮ ਤੋਂ ਹਰ ਪਿੰਡ ਦੇ ਵਿੱਚ ਜਾ ਕੇ ਉਹਨਾਂ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਅਸੀਂ ਟੈਸਟ, ਲਗਭਗ ਚਾਰ ਸੈਂਟਰ ਅਸੀਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਬਣਾਏ ਆ। ਤੇ ਅੱਜ ਦੇ ਸਮਾਗਮ ਦੇ ਵਿੱਚ ਬੱਚਿਆਂ ਨੂੰ ਜੋ ਸੈਂਟਰ ਦੇ ਵਿੱਚੋਂ ਫਸਟ ਆਏ ਆ, ਉਹਨਾਂ ਬੱਚਿਆਂ ਨੂੰ ਅਸੀਂ 2-2 ਹਜ਼ਾਰ ਰੁਪਇਆ ਜਿਹੜਾ ਉਹਨਾਂ ਨੂੰ ਇੱਕ ਗਿਫਟ ਦਿੱਤਾ ਹੈ, ਉਹਨਾਂ ਨੂੰ ਪ੍ਰਾਈਜ਼ ਦਿੱਤਾ ਬੱਚਿਆਂ ਨੂੰ। ਤੇ ਜੋ ਪ੍ਰਬੁੱਧ ਭਾਰਤ ਵੱਲੋਂ ਵੀ ਸਾਨੂੰ ਬਾਬਾ ਸਾਹਿਬ ਦੇ ਸਰੂਪ ਆਏ ਸੀ, ਉਹ ਵੀ ਅਸੀਂ ਬੱਚਿਆਂ ਨੂੰ ਨਾਲ ਦੇ ਨਾਲ ਦਿੱਤੇ ਆ। ਤੇ ਸਾਡੀ ਜਿਹੜੀ ਕਮੇਟੀ ਆ, ਲਗਾਤਾਰ ਇਸ ਮਿਸ਼ਨ ਦੇ ਉੱਤੇ, ਜੋ ਬਾਬਾ ਸਾਹਿਬ ਦਾ ਨਾਅਰਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਲਗਾਤਾਰ ਅਸੀਂ ਵਰਕ ਕਰ ਰਹੇ ਆ। ਤੇ ਸਾਰੀਆਂ ਸੰਗਤਾਂ ਨੂੰ ਪਿੰਡਾਂ ਦੇ ਵਿੱਚ, ਨੇੜੇ ਤੇੜੇ ਜੋ ਵੀ ਹੈ, ਕਲੋਨੀ ਦੇ ਵਿੱਚ ਅਸੀਂ ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਸਾਡਾ ਮਕਸਦ ਹੈਗਾ ਬਾਬਾ ਸਾਹਿਬ ਦੇ ਮਿਸ਼ਨ ਨੂੰ ਪੂਰਾ ਕਰਨਾ। ਜੋ ਬਾਬਾ ਸਾਹਿਬ ਨੇ ਨਾਅਰਾ ਦਿੱਤਾ ਸੀ, ਅਸੀਂ ਉਸ ਨਾਅਰੇ ਦੇ ਉੱਤੇ ਅਸੀਂ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹਨਾਂ ਹੀ ਸ਼ਬਦਾਂ ਨਾਲ ਮੈਂ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।